India's policy towards Bangladesh completely failed. India recognized the Awami League government time and again in 2014, 2018, 2024, and in fact played the role of an enabler for all the three elections, says the BNP leader. ਇਹ ਜਿਹੜਾ ecosystem C, consisting of powerful civil servants, plotted in retired diplomats, ideologues and journalists who prioritized security without feeling the political pulse on the ground. ਇਹ ਜਿਹੜਾ ਇੰਡੀਆ ਨੈਰੇਟਿਵ ਦੇ ਰਿਹਾ ਸੀ ਕਿ ਜੇ ਬੰਗਲਾਦੇਸ਼ ਦੇ ਵਿੱਚ ਇਹ ਇਲੈਕਸ਼ਨਾਂ ਹੋਈਆਂ ਤੇ Bangladesh would go to the fundamentalist. If not for Hasina, the security of India will be in danger.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਵਰਸ, ਗੱਲਬਾਤ ਕਰਨ ਜਾ ਰਹੇ ਹਾਂ ਬੰਗਲਾਦੇਸ਼ ਦੇ ਹਵਾਲੇ ਨਾਲ ਕਿ ਬੰਗਲਾਦੇਸ਼ ਦੀ ਪ੍ਰਮੁੱਖ ਪਾਰਟੀ BNP ਦੇ ਲੀਡਰ ਅਮੀਰ ਚੌਧਰੀ ਦਾ ਕਹਿਣਾ ਹੈ ਕਿ ਭਾਰਤ ਸਿੱਧੇ ਤੌਰ ਤੇ ਬੰਗਲਾਦੇਸ਼ ਵਿੱਚ ਦਖਲਅੰਦਾਜ਼ੀ ਕਰ ਰਿਹਾ ਹੈ ਤੇ ਪਿਛਲੇ 15 ਸਾਲਾਂ ਵਿੱਚ ਕਰਵਾਈਆਂ ਗਈਆਂ ਤਿੰਨ ਪਾਰਲੀਮਾਨੀ ਚੋਣਾਂ ਪੂਰੀ ਤਰ੍ਹਾਂ ਫਰਾਡ ਸਨ। ਹੁਣ ਭਾਰਤ ਨੂੰ ਅਕਲ ਆ ਜਾਣੀ ਚਾਹੀਦੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਯੂਕੇ ਤੋਂ ਇੱਕ ਵੀਰ ਨੇ ਔਰ ਇੱਕ ਸਾਡੇ ਪਾਕਿਸਤਾਨੀ ਵੀਰ ਨੇ ਵੀ ਸਾਨੂੰ ਕਿਹਾ, ਉਹਨਾਂ ਨੇ ਕਿਹਾ ਕਿ ਜੀ ਤੁਸੀਂ ਤਾਂ ਬੰਗਲਾਦੇਸ਼ ਦੇ ਐਕਸਪਰਟ ਹੋ ਗਏ ਹੋ। ਉਹਨਾਂ ਨੇ ਕਿਹਾ ਕਿ ਜਿੰਨੀ ਡੀਪਲੀ ਐਨਾਲਿਟੀਕਲ ਅੰਦਾਜ਼ ਦੇ ਵਿੱਚ ਤੁਸੀਂ ਬੰਗਲਾਦੇਸ਼ ਦੀਆਂ ਘਟਨਾਵਾਂ ਨੂੰ ਮੋਨੀਟਰ ਕੀਤਾ ਹੈ ਜਾਂ ਉਸ ਦੇ ਪਿਛੋਕੜ ਨੂੰ ਔਰ ਇੰਡੀਆ ਦੇ ਉੱਤੇ ਇਸ ਦਾ ਕੀ ਪ੍ਰਭਾਵ ਹੋਏਗਾ, ਉਹਨਾਂ ਨੇ ਕਿਹਾ ਜੀ ਕੋਈ ਵੀ ਅਸੀਂ ਕਿਤੇ ਵੀ ਆਬਜੈਕਟਿਵਲੀ ਇਸ ਲੈਵਲ ਦੀ ਡਿਸਕਸ਼ਨ ਨਹੀਂ ਦੇਖੀ। ਸੋ ਇਸ ਨੇ ਮੈਨੂੰ ਹੌਸਲਾ ਵੀ ਦਿੱਤਾ ਕਿ ਇਹ ਵਾਕਈ ਇਹ ਇਸ਼ੂ ਹੈ, ਕਿਉਂਕਿ ਬਹੁਤ ਵਾਰ ਇਹ ਨਹੀਂ ਹੁੰਦਾ ਜੇ ਤੁਸੀਂ ਈਵਨ ਵਿਦਇਨ ਮੀਡੀਆ ਵੀ ਕਿਸੇ ਚੀਜ਼ ਪ੍ਰਤੀ ਪੈਸ਼ਨ ਰੱਖਦੇ ਹੋ ਔਰ ਤੁਹਾਡਾ ਫੋਕਸ ਆਪਣੇ, ਭਾਵੇਂ ਤੁਸੀਂ ਕਾਜ਼ ਨਾਲ ਜੁੜੇ ਹੁੰਦੇ ਹੋ, ਪਰ ਤੁਸੀਂ ਧਿਆਨ ਦੇ ਨਾਲ ਆਲੇ ਦੁਆਲੇ ਦੀਆਂ ਘਟਨਾਵਾਂ ਨੂੰ ਆਬਜ਼ਰਵ ਕਰ ਰਹੇ ਹੁੰਦੇ ਹੋ, ਤੇ ਇਹ ਕੋਈ ਇੱਕ ਜ਼ਮਾਨੇ 'ਚ ਕਹਿੰਦੇ ਸੀ ਵੀ ਰਾਕਟ ਸਾਇੰਸ ਨਹੀਂ ਹੈ, ਹੁਣ ਇਹ ਕੋਈ ਉਸ ਕਿਸਮ ਦੀ ਗੱਲ ਨਹੀਂ ਹੈ। ਔਰ ਇਹ ਹੁਣ ਤਾਂ ਖੁਦ ਮੰਨਣ ਤੇ ਆ ਗਏ ਨੇ ਕਿ ਭਾਈ ਸਾਡਾ ਕੰਮ ਕੋਲੈਪਸ ਹੈ, ਔਰ ਇਹੀ ਕਾਰਨ ਹੈ ਕਿ ਵੀ ਜਿਉਂ ਹੀ ਸ਼ੇਖ ਹਸੀਨਾ ਦਾ ਐਗਜ਼ਿਟ ਹੋਇਆ, ਉਹਨੂੰ ਉਹ ਰੱਖਣਾ ਵੀ ਨਹੀਂ ਸੀ ਚਾਹੁੰਦੇ। ਉਹ ਤਾਂ ਉਹਨਾਂ ਨੇ ਹੁਣ ਜਦੋਂ ਡਿਪਲੋਮੈਟਿਕ ਪਾਸਪੋਰਟ ਵੀ ਕੈਂਸਲ ਹੋ ਗਿਆ, ਅਮਰੀਕਾ ਯੂਕੇ ਨੇ ਐਕਸੈਪਟ ਨਹੀਂ ਕੀਤਾ, ਪਰ ਇੱਕ ਉਹਨਾਂ ਨੇ ਜ਼ਰੂਰ ਇਮੀਡੀਏਟਲੀ ਕੀਤਾ ਵੀ ਜਦੋਂ ਮੁਹੰਮਦ ਯੂਨਿਸ ਬਣਦਾ, ਮੋਦੀ ਉਹਨੂੰ ਕਾਲ ਕਰਕੇ ਵਧਾਈ ਦਿੰਦਾ ਔਰ ਇਹ ਕਹਿੰਦਾ ਕਿ ਜੀ ਅਸੀਂ ਜਿਹੜਾ ਉਹ ਕੋਆਪਰੇਟ ਕਰਾਂਗੇ ਔਰ ਫਲਾਣਾ। ਸੋ ਮਤਲਬ ਉਦੋਂ ਇਹਨਾਂ ਨੂੰ ਇਹ ਸਮਝ ਆ ਗਈ ਕਿ ਵੀ ਇਹ ਜਿਹੜੀਆਂ ਜੋ ਅਸੀਂ ਰੇਤ ਦਾ ਮਹਿਲ ਬਣਾਇਆ ਹੋਇਆ ਸੀ, ਉਹ ਢਹਿ ਢੇਰੀ ਹੋ ਗਿਆ ਔਰ ਹੁਣ ਜਿਹੜੀ ਨਵੀਂ ਤਬਦੀਲੀ ਹੈ, ਉਹਦੇ 'ਚ ਸਾਨੂੰ ਕਿਤੇ ਨਾ ਕਿਤੇ ਫਿਟ ਇਨ ਹੋਣਾ ਪੈਣਾ। ਜਿਵੇਂ ਈਵਨ ਤਾਲਿਬਾਨ ਦੇ ਮੁੱਦੇ ਤੇ ਕਿਵੇਂ ਜਿਵੇਂ ਇਹਨਾਂ ਨੇ ਆਪਣੇ ਸਾਰੇ ਆਂਡੇ ਉਹਦੇ ਕਰਜ਼ਾਈ ਦੀ ਟੋਕਰੀ 'ਚ ਪਾਏ ਹੋਏ ਸੀ ਤੇ ਅਮਰੀਕਾ ਨੇ ਵੀ ਕਿੰਨੇ ਟ੍ਰਿਲੀਅਨ ਡਾਲਰ ਖਰਚ ਕੀਤੇ, 2-3 ਲੱਖ ਫੌਜ ਕਰਜ਼ਾਈ ਨੂੰ ਇਕੱਠੀ ਕਰਕੇ ਦਿੱਤੀ, ਪਰ ਉਹ ਤਾਂ ਇਵੇਂ ਪਿਘਲ ਗਈ ਜਿਵੇਂ ਆਈਸਕ੍ਰੀਮ ਬਾਹਰ ਕੱਢੋ ਫਰਿੱਜ ਚੋਂ ਤਾਂ ਅੱਧੇ ਘੰਟੇ 'ਚ ਪਾਣੀ ਬਣਿਆ ਹੁੰਦਾ, ਮਿੱਠਾ ਪਾਣੀ। ਸੋ ਇਹ ਹਾਲ ਉਹਨਾਂ ਦਾ ਹੋਇਆ ਔਰ ਇੱਕ ਸਟੇਜ ਤੇ ਔਰ ਆਪਣੇ ਦੁਮਦੁਮਾ ਕੇ ਉੱਥੋਂ ਦੌੜੇ, ਕਾਬਲ ਚੋਂ ਆਪਣੀਆਂ ਐਮਬੈਸੀਆਂ, ਦੂਜੇ ਰਿਕਾਰਡ ਵੀ ਕੱਢਿਆ, ਕਿਉਂਕਿ ਉੱਥੇ ਵੀ ਕਰਜ਼ਾਈ ਦੀ ਹਕੂਮਤ ਨੂੰ ਤਾਂ ਅਸਲ 'ਚ ਇਹੀ ਰਨ ਕਰ ਰਹੇ ਸੀ, ਅਮਰੀਕਾ ਵੀ ਬਿਹਾਈਂਡ ਸੀ ਸਾਰੇ ਦੇ। ਸੋ ਉਸ ਸਾਰੇ ਦੇ ਚੱਲਦੇ ਆ ਇਹਨਾਂ ਨੂੰ ਹੁਣ ਇਹਨਾਂ ਨੇ ਜਿਹੜਾ ਤਾਲਿਬਾਨ ਦੇ ਨਾਲ ਉਹਨਾਂ ਨੂੰ ਪੈਸੇ ਪੂਸੇ ਦੇ ਕੇ ਜਾਂ ਕੀ ਹੈ ਜੋ ਉਹਨਾਂ ਦੇ ਪਾਕਿਸਤਾਨ ਨਾਲ ਵੀ ਬਿਟਰ ਰਿਲੇਸ਼ਨ ਹੋਏ ਨੇ, ਇੰਡੀਆ ਉੱਥੇ ਵਿੱਚ ਵਾਪਸ ਵੜਨ ਦੀ ਕੋਸ਼ਿਸ਼ ਕਰ ਰਿਹਾ। ਸੋ ਇਹਦੇ ਚ ਬੰਗਲਾਦੇਸ਼ 'ਚ ਮੁਹੰਮਦ ਯੂਨਸ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਨੇ ਕਿ ਤੁਸੀਂ ਓਪਨ ਹੌਸਟਿਲਿਟੀ ਵਾਲੀਆਂ ਸਟੇਟਮੈਂਟਸ ਦੇ ਨਾਲ ਲੋਕਾਂ ਦੇ ਵਿੱਚ ਤਾਂ ਬਹੁਤ ਗੁੱਸਾ ਹੈ ਇੰਡੀਆ ਲਈ। ਇਹੀ ਕਾਰਨ ਹੈ ਕਿ ਜੇ ਈਸਟਰਨ ਬੰਗਲਾਦੇਸ਼ ਦੇ ਵਿੱਚ ਫਲੱਡਿੰਗ ਹੋਈ ਹੈ ਤੇ ਵਿਦਇਨ ਮਿੰਟਸ ਲੋਕ ਸੜਕਾਂ ਤੇ ਨਿਕਲ ਆਏ ਕਿ ਜੀ ਇਹ ਇਹਨਾਂ ਨੇ water as a weapon use ਕੀਤਾ ਹੈ। ਜਿਹੜੀ ਗੋਮਤੀ ਦਰਿਆ ਦੇ ਉੱਤੇ ਜਿਹੜਾ ਬਣਿਆ ਹੈ, ਉਹ ਉੱਥੋਂ ਉਹਨਾਂ ਨੇ ਪਾਣੀ ਛੱਡ ਦਿੱਤਾ ਹੈ। ਹਾਲਾਂ ਮੈਂ ਜਿਵੇਂ ਜ਼ਿਕਰ ਕੀਤਾ ਸੀ ਕਿ 54 ਰਿਵਰਸ ਔਰ ਸਟਰੀਮਸ ਨੇ ਜਿਹੜੇ ਭਾਰਤ ਰਾਹੀਂ, ਜਿਹੜਾ ਉਹਦੇ 4-5 ਸਟੇਟਾਂ ਨਾਲ ਬੰਗਲਾਦੇਸ਼ ਦਾ ਬਾਰਡਰ ਲੱਗਦਾ, ਸਭ ਤੋਂ ਜ਼ਿਆਦਾ ਤ੍ਰਿਪੁਰਾ। ਹੁਣ ਅੱਜ ਤ੍ਰਿਪੁਰਾ 'ਚ ਵੀ ਇੰਨੇ ਮੀਂਹ ਪੈ ਰਹੇ ਨੇ, ਇੰਨਾ ਬੁਰਾ ਹਾਲ ਹੈ, ਸਾਰੇ ਦਾ ਸਾਰਾ ਤ੍ਰਿਪੁਰਾ, ਇਨਕਲੂਡਿੰਗ ਉਹਨਾਂ ਦੀ ਕੈਪੀਟਲ ਜਿਹੜੀ ਅਗਰਤਲਾ ਹੈ, ਉਹ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਲੇਕਿਨ ਬੰਗਲਾਦੇਸ਼ ਦੇ ਜਿਹੜੀ ਅੰਦਰੂਨੀ ਸਰਕਾਰ ਦਾ ਐਨਵਾਇਰਮੈਂਟ ਨਾਲ ਜਾਂ ਰਿਲੇਟਡ ਐਡਵਾਈਜ਼ਰ ਵੀ ਸੀ, ਉਹਨੇ ਵੀ ਫੌਰਨ ਇੰਡੀਆ ਨੂੰ ਬਲੇਮ ਕੀਤਾ। ਲੋਕ ਵੀ ਸੜਕਾਂ ਤੇ ਨਿਕਲੇ ਔਰ ਇਹ ਦੌੜਦੇ ਦੌੜਦੇ ਜਿਹੜਾ ਇਹਨਾਂ ਦੇ ਹਾਈ ਕਮਿਸ਼ਨਰ ਉਹਨੂੰ ਯੂਨਸ ਕੋਲ ਗਏ, ਜੀ ਸਾਡੀ ਤਾਂ ਜਾਨ ਨੂੰ ਖਤਰਾ ਹੈ। ਸੋ ਮਤਲਬ ਇਹ ਹੈ ਵੀ ਇਹ ਹਾਲਾਂ ਕੋਈ ਮੁਹੰਮਦ ਯੂਨਸ ਜਾਂ ਉਹਨਾਂ ਦੇ ਐਡਵਾਈਜ਼ਰਸ ਨੇ ਕੋਈ ਪ੍ਰੋਵੋਕੇਟਿਵ ਬਿਆਨਬਾਜ਼ੀ ਨਹੀਂ ਕੀਤੀ, ਪਰ ਇਸ 'ਚ ਕੋਈ ਜਿਹੜਾ ਕਿਸੇ ਨੂੰ ਭੁਲੇਖਾ ਨਹੀਂ ਹੈ ਕਿ ਲੋਕਾਂ 'ਚ ਕਿੰਨਾ ਰੋਹ ਹੈ ਇੰਡੀਆ ਬਾਰੇ। ਹੁਣ ਇਹਨਾਂ ਹਾਲਾਤਾਂ 'ਚ ਅੱਜ ਇੱਕ ਇੰਟਰਵਿਊ ਜਿਹੜਾ ਕਿ ਦਾ ਹਿੰਦੂ ਨੇ ਕੀਤਾ, ਜਿਹੜੀ ਹੁਣ main party BNP, Bangladesh Nationalist Party, ਜਿਹਦੀ ਖਾਲਿਦਾ ਜ਼ਿਆ ਨੂੰ 84 ਸਾਲਾਂ ਦੀ, ਉਹਨੂੰ ਕਿੰਨੇ ਮਹੀਨੇ 1.5 ਸਾਲ ਤੋਂ ਜੇਲ੍ਹ 'ਚ ਡੱਕਿਆ ਹੋਇਆ ਸੀ, ਜਿਨ੍ਹਾਂ ਦੇ ਹਜ਼ਾਰਾਂ ਵਰਕਰ ਅੰਦਰ ਤੁੰਨੇ ਹੋਏ ਨੇ, ਜਿਨ੍ਹਾਂ ਨੂੰ ਫਾਂਸੀਆਂ, ਝੂਠੇ ਪੁਲਿਸ ਮੁਕਾਬਲੇ ਔਰ ਇਹ ਉਹ, ਔਰ ਇਹਨਾਂ ਨੇ ਆਲਮੋਸਟ ਪਿਛਲੀਆਂ ਦੋਨੋਂ ਹੀ ਜਿਹੜੀਆਂ ਪਾਰਲੀਮਾਨੀ ਚੋਣਾਂ ਸੀ, ਬੀਐਨਪੀ ਨੇ ਬਾਈਕਾਟ ਕੀਤਾ। ਉਹਨਾਂ ਨੇ ਕਿਹਾ ਵੀ ਇਹ ਤਾਂ ਰਿਗ ਕਰਨਾ ਹੀ ਹੈ, ਅਸੀਂ ਇਹਦੇ 'ਚ ਹਿੱਸਾ ਨਹੀਂ ਬਣਨਾ। ਉਹਨਾਂ ਦਾ ਇਹ ਸੀ ਕਿ ਇੰਟਰਿਮ ਗਵਰਨਮੈਂਟ ਬਣਾ ਦਿਓ, ਉਹ ਚੋਣਾਂ ਕਰਾਏ, ਉਹਦੇ ਚ ਆਬਜ਼ਰਵਰ ਆ ਜਾਣ ਯੂਐਨ ਦੇ। ਇਹੀ ਗੱਲ ਅਮਰੀਕਾ ਕਹਿੰਦਾ ਸੀ ਤੇ ਇੰਡੀਆ ਅਮਰੀਕਾ ਨੂੰ ਕਹਿ ਰਿਹਾ ਸੀ ਕਿ ਨਾ ਨਾ ਨਾ, ਜੇ ਚੋਣਾਂ ਹੋ ਗਈਆਂ ਤੇ ਬੀਐਨਪੀ, ਉਹ ਤਾਂ ਇਸਲਾਮਿਕ ਫੰਡਾਮੈਂਟਲਿਸਟ ਨੇ, ਉਹ ਆ ਜਾਣਗੇ, ਤੁਹਾਡੀ ਡੈਮੋਕ੍ਰੇਸੀ ਜਾਏ ਚੁੱਲ੍ਹੇ 'ਚ, ਅਸੀਂ ਤਾਂ ਜਿਹੜਾ ਸ਼ੇਖ ਹਸੀਨਾ ਰਹੇ। ਤੇ ਅਮਰੀਕਾ ਨੇ ਵੀ ਫਾਈਨਲੀ ਇੰਡੀਆ ਨੂੰ ਨਾਰਾਜ਼ ਨਹੀਂ ਕੀਤਾ ਔਰ ਇੰਡੀਅਨ ਲਾਈਨ ਨੂੰ ਟੋ ਕੀਤਾ। ਹੁਣ ਜਿਹੜੀ ਗੱਲ ਅਮੀਰ ਚੌਧਰੀ, ਇਹ ਬੀਐਨਪੀ ਜਿਹੜੀ ਮੇਨ ਪਾਰਟੀ ਹੈ ਖਾਲਿਦਾ ਜ਼ਿਆ ਦੀ, ਜਿਹਦੇ ਹੁਣ ਵਾਪਸ ਪਾਵਰ ਚ ਆਉਣ ਦੇ ਚਾਂਸਸ ਨੇ, ਇਹਨਾਂ ਦਾ ਅਮੀਰ ਖਸਰੂ ਮਹਿਮੂਦ ਚੌਧਰੀ, ਇਹ ਫੋਰਨ ਅਫੇਅਰ ਸੈੱਲ ਦਾ ਬੀਐਨਪੀ ਦਾ ਮੇਨ ਸਪੋਕਸਪਰਸਨ ਹੈ, ਤੇ ਉਹਨੇ ਜੋ ਕਿਹਾ, ਉਹਦੀ ਹੈਡਲਾਈਨ ਇਹਨਾਂ ਨੇ ਦਾ ਹਿੰਦੂ ਨੇ ਲਾਈ ਹੈ, "India's policy towards Bangladesh completely failed, says BNP leader Amir Chaudhry. India recognized the Awami League government time and again in 2014, 2018, 2024 and in fact played the role of an enabler for all the three elections, says the BNP leader." ਉਹਨੇ ਕਿਹਾ ਕਿ ਜੀ ਬਿਲਕੁਲ ਇੰਡੀਆ ਕੋਲੈਪਸ ਹੋ ਗਿਆ, ਉਹਦੀ ਪਾਲਿਸੀ ਜਿਹੜੀ ਹੈ, ਕਿਉਂਕਿ ਤਿੰਨੋਂ ਹੀ ਇਲੈਕਸ਼ਨਾਂ ਦੇ ਵੇਲੇ ਇੰਡੀਆ ਨੇ ਹੀ ਉਹ ਕੰਡਕਟ ਕੀਤੀਆਂ ਔਰ ਸ਼ੇਖ ਹਸੀਨਾ ਦੇ ਪਿੱਛੇ ਉਹਨਾਂ ਨੇ ਕੀਤਾ। ਔਰ ਉਹਨੇ ਕਿਹਾ ਕਿ ਵੀ ਇਹ ਸਾਰੇ ਦੇ ਵਿੱਚ ਜਿਹੜਾ ਇੰਡੀਆ ਨੇ ਸਿਸਟਮ ਕ੍ਰੀਏਟ, ਜਿਹਨੂੰ ਉਹਨੇ ਐਕੋ ਸਿਸਟਮ, ਜਦੋਂ ਅਸੀਂ ਇਹ ਕਹਿ ਰਹੇ ਸੀ ਕਿ ਇਕੱਲਾ ਇਹੀ ਨਹੀਂ ਕਿ ਸ਼ੇਖ ਹਸੀਨਾ ਉਹਨਾਂ ਦੀ ਪੇਰੋਲ ਤੇ ਹੈ, ਉਹਨਾਂ ਨੇ ਜਸਟਿਸ, ਜਰਨਲਿਸਟ, ਬਿਊਰੋਕਰੈਟ ਸਾਰੇ ਰਾਅ ਨੇ ਆਪਣੇ ਫਿਟ। ਔਰ ਉਹਨੇ ਕਿਹਾ ਵੀ ਇਹ ਜਿਹੜਾ ਐਕੋ ਸਿਸਟਮ ਸੀ, consisting of powerful civil servants, plotted and retired diplomats, ideologues and journalists who prioritized security without feeling the political pulse on the ground. ਉਹਨੇ ਕਿਹਾ ਕਿ ਜੀ ਉਹਨਾਂ ਨੇ ਦੇਖਿਆ ਨਹੀਂ ਵੀ ਲੋਕ ਕੀ ਚਾਹੁੰਦੇ ਨੇ, ਉਹਨਾਂ ਨੇ ਆਪਣਾ ਉਸ ਕਿਸਮ ਦਾ ਨੈਟਵਰਕ ਲਿਆਂਦਾ, ਉਹਦੇ ਰਾਹੀਂ ਉਹਨਾਂ ਨੇ ਰੂਲ ਕੀਤਾ। ਔਰ ਇਹ ਢਾਕੇ ਤੋਂ ਅਖਬਾਰ ਦੇ ਇਸ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭਾਈ ਇਹ ਜਿਹੜਾ ਇੰਡੀਆ ਨੈਰੇਟਿਵ ਦੇ ਰਿਹਾ ਸੀ ਕਿ ਜੇ ਬੰਗਲਾਦੇਸ਼ ਦੇ ਵਿੱਚ ਇਹ ਇਲੈਕਸ਼ਨਾਂ ਹੋਈਆਂ ਤੇ Bangladesh would go to the fundamentalist, if not for Hasina, the security of India will be in danger. ਉਹਨੇ ਕਿਹਾ ਜੀ ਇਹ ਤਾਂ ਕਹਿੰਦੇ ਸੀ ਸਾਡੀ ਸੀ, ਔਰ ਅਮਰੀਕਾ ਨੂੰ ਵੀ ਕਹਿੰਦੇ ਸੀ ਫਿਰ ਤੁਹਾਡੇ ਲਈ ਵੀ ਇਸਲਾਮਿਕ ਫੰਡਾਮੈਂਟਲਿਜ਼ਮ ਵੱਡੀ ਸਿਰਦਰਦੀ ਹੋਏਗਾ। ਪਰ ਉਹਨਾਂ ਨੇ ਕਿਹਾ ਕਿ ਵੀ ਹੁਣ ਉਹਨਾਂ ਨੂੰ ਜਾਗ ਜਾਣਾ ਚਾਹੀਦਾ, they should wake up and smell the coffee, ਕਾਫੀ ਦੀ ਖੁਸ਼ਬੂ ਲੈਣ, ਕਾਫੀ ਪੀਣ ਤਾਂ ਸੁੱਤੇ ਜਾਗਣ। ਉਹਨਾਂ ਨਾ ਵੀ ਉੱਠ ਕੇ ਕਾਫੀ ਪੀਓ ਔਰ ਫਿਰ ਇਹ ਤੁਸੀਂ ਦੇਖੋ ਵੀ ਤੁਸੀਂ ਕਰਦੇ ਕੀ ਰਹੇ ਹੋ। ਔਰ ਉਹਨੇ ਕਿਹਾ ਕਿ ਵੀ ਇਹ ਉਹਨਾਂ ਨੇ ਤਿੰਨ ਇਲੈਕਸ਼ਨਾਂ ਫਰਾਡ ਰਨ ਕੀਤੀਆਂ, ਉਹਨਾਂ ਨੂੰ ਖਾਮਖਾ ਬਿਲਡ ਕੀਤਾ ਔਰ ਹੁਣ ਜਿਹੜਾ ਇਹ ਹਕੀਕਤ ਹੈ। ਔਰ ਉਹਨੇ ਤਾਰੀਫ ਕੀਤੀ ਮਮਤਾ ਬੈਨਰਜੀ ਦੀ ਕਿ ਭਈ ਉਹਨੇ ਜਿਹੜੇ ਪ੍ਰੋਟੈਸਟਰ ਸੀ ਬੰਗਲਾਦੇਸ਼, ਜਦੋਂ ਉਹਨਾਂ ਤੇ ਗੋਲੀ ਚੱਲ ਰਹੀ, ਉਹਨੇ ਕਿਹਾ ਸੀ ਦਰਵਾਜ਼ੇ ਖੁੱਲ੍ਹੇ ਨੇ, ਸਾਡੇ ਬੰਗਾਲੀ ਭਰਾ ਨੇ। ਉਹਨੇ ਕਿਹਾ ਜੀ ਉਹ ਅਸੀਂ ਐਪਰੀਸ਼ੀਏਟ ਕਰਦੇ ਹਾਂ। ਔਰ ਹੁਣ ਅਸੀਂ, ਉਹ ਕਹਿੰਦਾ ਮੈਂ ਕਈ ਵਾਰ ਮੈਂ ਵੀ ਦਿੱਲੀ ਜਾਂਦਾ ਰਿਹਾ, ਉਹਨਾਂ ਨੂੰ ਮੈਂ ਕਹਿੰਦਾ ਰਿਹਾ ਵੀ ਇਹ ਤੁਹਾਡੀ ਲਾਈਨ ਠੀਕ ਨਹੀਂ ਹੈ, ਪਰ ਇਹ ਗਫਲਤ 'ਚ ਸੁੱਤੇ ਸੀ। ਉਹਨੇ ਕਿਹਾ ਜੀ ਹੁਣ ਤੁਸੀਂ ਸੁੱਤੇ ਜਾਗ ਗਏ ਹੋ, ਕੌਫੀ ਪੀਓ ਤੇ ਜਿਹੜਾ ਉਹ ਅਦਰਵਾਈਜ਼ ਠੀਕ ਲਾਈਨ ਨੂੰ ਹੁਣ ਅਡਾਪਟ ਕਰੋ। ਹੁਣ ਇੱਕ ਖਬਰ ਜਿਹੜੀ ਬੰਗਲਾਦੇਸ਼ ਦੇ ਹਵਾਲੇ ਨਾਲ ਹੈ, ਇਸ ਦੀ ਅਹਿਮੀਅਤ ਕੀ ਹੈ, ਪਰ ਕੁਛ ਨਾ ਕੁਛ ਐਸਾ ਹੈ। ਖਬਰ ਟਾਈਮਜ਼ ਆਫ ਇੰਡੀਆ ਦੀ ਹੈ। Adani now allowed to sell Bangladesh bound power in India after government amends rules. ਹੁਣ ਇੱਕ ਪਾਸੇ ਬੰਗਲਾਦੇਸ਼ ਦੀਆਂ ਇਹ ਡਿਵੈਲਪਮੈਂਟਸ ਚੱਲ ਰਹੀਆਂ ਨੇ, ਹੁਣ ਇਹ ਜਿਹੜਾ ਅਡਾਨੀ ਨੇ, ਇਹ ਰਾਇਟਰ ਨੇ ਇਹ ਕਿਹਾ ਕਿ ਵੀ ਇਹ ਜਿਹੜੀਆਂ 2018 ਤੋਂ ਗਾਈਡਲਾਈਨ ਸੀ ਪਾਵਰ ਜਨਰੇਟਰਸ ਦੇ ਲਈ, ਉਹ ਵਾਇਓਲੇਟ ਕੀਤੀਆਂ। ਔਰ ਹੁਣ ਉਹਨਾਂ ਨੇ, ਕਿਉਂਕਿ ਇਹਨੇ ਅਡਾਨੀ ਨੇ ਸ਼ਾਇਦ ਝਾਰਖੰਡ ਦੇ ਵਿੱਚ ਇੱਕ ਪਲਾਂਟ ਲਾਇਆ ਹੋਇਆ, ਗੋਡਾ ਪਲਾਂਟ ਉਹਨੂੰ ਝਾਰਖੰਡ 'ਚ ਹੀ ਹੈ, ਜਿੱਥੋਂ 1600 ਮੈਗਾਵਾਟ ਜਿਹੜੀ ਬਿਜਲੀ ਹੈ ਉਹ ਪੈਦਾ ਹੁੰਦੀ ਹੈ। ਔਰ ਇਹ ਜਿਹੜੀ ਹੈ ਹੁਣ ਇਹਨਾਂ ਨੇ, ਇੰਡੀਅਨ ਗਵਰਨਮੈਂਟ ਨੇ ਕੰਡੀਸ਼ਨਸ ਵਗੈਰਾ ਨਰਮ ਕਰਤੀਆਂ ਕਿ ਬਈ ਇਹ ਜਿਹੜੀ ਬਿਜਲੀ ਹੈ ਜਿਹੜੀ ਝਾਰਖੰਡ ਦੇ ਇਸ ਪਲਾਂਟ ਚੋਂ 1600 ਮੈਗਾਵਾਟ ਅਡਾਨੀ ਦਾ ਇਹ ਪਲਾਂਟ ਪ੍ਰੋਡਿਊਸ ਕਰਦਾ ਹੈ, ਇਸ ਨੂੰ ਉਹ ਬੰਗਲਾਦੇਸ਼ ਨੂੰ ਵੇਚ ਸਕਦਾ ਹੈ। ਸੋ ਇਹ ਪੋਸੀਬਲ ਹੈ ਕਿ ਬਈ ਹੁਣ ਨਵੀਂ ਹਕੂਮਤ ਨੂੰ ਇਹ ਜਿਹੜਾ ਉਹ ਸੌਫਟਨ ਕਰਨਾ ਚਾਹੁੰਦੇ ਨੇ ਜਾਂ ਅਡਾਨੀ ਨੂੰ ਵੀ ਇਹ ਜਿਹੜਾ ਫਸਿਆ ਹੋਇਆ ਸਾਰੇ ਪਾਸੇ, ਉਹਨੂੰ ਕੋਈ ਰਾਹਤ ਦੇਣਾ ਚਾਹੁੰਦੇ ਨੇ ਕਿ ਵੀ ਇਹ ਉਹਨਾਂ ਨੇ ਕਿਹਾ ਕਿ Government of India may permit connection of such generating station to the Indian grid to facilitate sale of power within India in case of sustained non-scheduling of full or part capacity, ਕਿ ਵੀ ਇੰਡੀਆ 'ਚ ਵੀ ਵੇਚ ਸਕਦਾ ਹੈ, ਲੇਕਿਨ ਬੰਗਲਾਦੇਸ਼ ਦਾ ਉਹਨਾਂ ਨੂੰ ਖੋਲ ਦਿੱਤਾ ਹੈ। ਔਰ ਇਹ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀ ਅਮੈਂਡਮੈਂਟ ਹੈ, ਇਹਨੂੰ ਫਾਇਦਾ ਪਹੁੰਚਾਉਂਦੀ ਹੈ ਅਡਾਨੀ ਨੂੰ। ਔਰ ਅਡਾਨੀ ਗਰੁੱਪ ਦੇ ਸਪੋਕਸਮੈਨ ਨੇ ਕਿਹਾ ਕਿ ਵੀ this move will help cater to the soaring electricity demands across the country, ਕਿ ਔਰ ਅਸੀਂ ਬੰਗਲਾਦੇਸ਼ ਦੇ ਨਾਲ ਵੀ। ਔਰ ਫਾਈਨਲ ਲਾਈਨ ਹੈ, Adani Power is committed to fulfill contractual obligations as per Bangladesh Power Development Board's demand schedule and provisions of power purchase agreement and would look forward to continuing reciprocal fulfillment. ਸੋ ਇਧਰ ਜੋ ਜਿਹੜੇ ਇਹਨਾਂ ਦੇ ਵਪਾਰਕ ਹਿੱਤ ਸੀ, ਉਹ ਵੀ ਸ਼ੇਖ ਹਸੀਨਾ ਦੇ ਨਾਲ ਇਹ ਅਡਾਨੀਆਂ ਰਾਹੀਂ ਜਾਂ ਦੂਜੇ ਰਾਅ ਮਟੀਰੀਅਲ ਹੋਰ ਕੀ ਉੱਥੋਂ ਲੈਂਦੇ ਸੀ, ਕੀ ਨਹੀਂ। ਸੋ ਇਸ ਸਾਰੇ ਦੇ ਨਾਲ ਨਾਲ ਮੈਂ ਇਹ ਦੇਖ ਰਿਹਾ ਕਿ ਵੀ ਈਵਨ ਜਿਹੜੇ ਬੜੇ ਮੋਦੀ ਨੂੰ ਔਰ 56 ਇੰਚ ਦਾ ਸੀਨਾ ਔਰ ਉਹਦੀ ਬੇਧੜਕ ਔਰ ਖਾੜਕੂ ਫੋਰਨ ਪਾਲਿਸੀ ਨੂੰ ਕਰਨ ਵਾਲੇ ਸੀ, ਹੁਣ ਉਹ ਇੰਡੀਆ ਨੂੰ ਉਪਦੇਸ਼ ਦੇ ਰਹੇ ਨੇ ਕਿ ਬਈ ਅਕਲ ਤੋਂ ਕੰਮ ਲਓ। ਔਰ ਉਹਨਾਂ ਸਭ ਤੋਂ ਵੱਡਾ ਬਦਬੂਦਾਰ ਹਿੰਦੂ ਸ਼ੇਖਰ ਗੁਪਤਾ ਦਾ ਪ੍ਰਿੰਟ ਦਾ ਐਡੀਟਰ, ਉਹਨੇ ਲੰਮਾ ਚੌੜਾ ਆਰਟੀਕਲ ਲਿਖਿਆ ਹੈ ਕਿ "Subcontinental setbacks have a message for India: junk victimhood and respect thy neighbour." ਉਹ ਕਹਿੰਦਾ, "Bangladesh is just latest example of disquiet in India's neighbourhood. We need to junk domestic politics and excessive religiosity, acquire humility in our approach to neighbor." ਕਿ ਜੀ ਇਹ ਜਿਹੜਾ ਅਸੀਂ ਵੱਡਾ ਨੈਸ਼ਨਲਿਜ਼ਮ ਨੈਸ਼ਨਲਿਜ਼ਮ ਕਰ ਰਹੇ ਸੀ, ਡੋਮੈਸਟਿਕ ਪੋਲਿਟਿਕਸ ਨੂੰ ਪ੍ਰਭਾਵਿਤ ਕਰਨ ਲਈ ਹਿੰਦੂਤਵਾ ਦੇ ਨਾਂ ਥੱਲੇ ਗੁਆਂਢੀਆਂ ਦੇ ਨਾਲ ਦੁਸ਼ਮਣੀ ਖੜੀ ਕਰ ਰਹੇ ਸੀ ਔਰ ਬਹੁਤ ਜਿਹੜਾ ਉਹ ਧਾਰਮਿਕ ਬਣੇ ਹੋਏ ਸੀ, ਇਹਨੂੰ ਛੱਡੋ ਹੁਣ, ਹੁਣ ਨਿਮਰਤਾ ਧਾਰਨ ਕਰੋ ਔਰ ਇਹ ਜਿਹੜਾ ਤੁਸੀਂ ਉਹਨਾਂ ਦਾ, ਆਪਣੇ ਗੁਆਂਢੀਆਂ ਦਾ ਸਤਿਕਾਰ ਕਰੋ। ਪਰ ਹੁਣ ਤੇ ਮਿਸਟਰ ਸ਼ੇਖਰ ਗੁਪਤਾ ਉਹ ਕੀ ਕਹਿੰਦੇ ਨੇ ਕਿ ਭਾਈ ਬਿੱਲੀ ਦੁੱਧ ਪੀ ਗਈ ਹੈ ਸਾਰਾ, ਹੁਣ ਤਾਂ ਤੁਸੀਂ ਦੁੱਧ ਦਾ ਤਾਂ ਕੀ ਫਿਕਰ ਕਰੋਗੇ, ਜਾਂ ਜਿਹਨੂੰ ਕਹਿੰਦੇ ਨੇ ਕਿ "ਅਬ ਪਛਤਾਏ ਕਿਆ ਹੋਤ ਜਬ ਚਿੜੀਆਂ ਚੁਗ ਗਈ ਖੇਤ।"
ਜਬ ਚਿੜੀਆ
ਲੇਕਿਨ ਇਹ ਦੱਸ ਰਿਹਾ ਕਿ ਬੰਗਲਾਦੇਸ਼ ਨੇ ਜੋ ਉੱਥੇ ਚੱਲ ਰਿਹਾ ਹੈ, ਉਹਨੇ ਕਿੰਨਾ ਰੈਟਲ ਕੀਤਾ ਹੈ ਇਹਨਾਂ ਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਥੱਲੇ ਨੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.